ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰਵੀਰ ਦੇ ਕਤਲ ਤੋਂ ਬਾਅਦ ਸਾਰਾ ਪੰਜਾਬ, ਸਾਰਾ ਪੰਜਾਬੀ ਭਾਈਚਾਰਾ ਇਕੱਠਾ ਹੋਇਆ, ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ। ਇੱਕ ਪਾਸੇ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਪ੍ਰਵਾਸੀ ਦਰਿੰਦੇ ਵੱਲੋਂ ਪਹਿਲਾਂ 5 ਸਾਲ ਦੇ ਛੋਟੇ ਜਿਹੇ ਮਾਸੂਮ ਬੱਚੇ ਹਰਵੀਰ ਦੇ ਨਾਲ ਕੁਕਰਮ ਕੀਤਾ ਗਿਆ। ਕੁਕਰਮ ਕਰਨ ਤੋਂ ਬਾਅਦ ਉਸ ਨੂੰ ਤਸੀਹੇ ਦੇ ਕੇ, ਤਸ਼ੱਦਦ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਿਸ ਨੇ ਵੀ ਉਹ ਫੋਟੋਆਂ ਦੇਖੀਆਂ, ਜਿਸ ਨੇ ਵੀ ਉਹ ਵੀਡੀਓ ਦੇਖੀ, ਹਰੇਕ ਦਾ ਦਿਲ ਆਂਦਰਾਂ ਵਲੂੰਧਰੀਆਂ ਗਈਆਂ ਕਿ ਪ੍ਰਵਾਸੀਆਂ ਵੱਲੋਂ ਇੰਨਾ ਕੁਕਰਮ, ਇੰਨੇ ਤਸ਼ੱਦਦ, ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੇ ਕਤਲ ਹੋ ਰਹੇ ਨੇ। ਇਹ ਮਾਮਲਾ ਨਵਾਂ ਨਹੀਂ ਹੈ, ਮਾਮਲੇ ਬੜੇ ਪੁਰਾਣੇ ਨੇ, ਲੇਕਿਨ ਸਮੇਂ-ਸਮੇਂ ਤੇ ਇਹ ਕਰਵਟ ਲਈ ਇਹਨਾਂ ਮਾਮਲਿਆਂ ਨੇ। ਕੁਝ ਜਥੇਬੰਦੀਆਂ, ਜਿਸ ਤਰ੍ਹਾਂ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਕਿਹਾ ਕਿ ਪ੍ਰਵਾਸੀਆਂ ਤੋਂ ਬਿਨਾਂ ਪੰਜਾਬ ਦੀ ਕਿਸਾਨੀ ਅਤੇ ਪੰਜਾਬ ਦੀ ਇੰਡਸਟਰੀ ਜਿਹੜੀ ਹੈ, ਯਾਨੀ ਕਿ ਫੈਕਟਰੀਆਂ, ਉਹ ਤਬਾਹ ਹੋ ਜਾਣਗੀਆਂ, ਉਹ ਬਰਬਾਦ ਹੋ ਜਾਣਗੀਆਂ। ਲੱਖਾ ਸਿਧਾਣਾ ਵੀ ਜਿਹੜੇ ਨੇ ਉਹ ਪੰਜਾਬੀਆਂ ਦੇ ਹੱਕ ਵਿੱਚ ਆਏ। ਕਈ ਨਿਹੰਗ ਸਿੰਘ ਜਥੇਬੰਦੀਆਂ ਵੀ ਨੇ ਕਿਹਾ ਕਿ ਅਸੀਂ ਹਰਵੀਰ ਦੇ ਮਾਤਾ-ਪਿਤਾ ਦੀ ਸਪੋਰਟ ਕਰਾਂਗੇ ਅਤੇ ਖਾਸ ਕਰਕੇ ਹਰਵੀਰ ਦੇ ਵਕੀਲ ਨੇ ਕਿਹਾ ਕਿ ਐਟ ਲੀਸਟ ਉਸ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਅਸੀਂ ਪੰਜਾਬੀਆਂ ਦੀ ਐਂਟਰੀ ਬੈਨ ਨਹੀਂ ਕਰ ਸਕਦੇ, ਪ੍ਰਵਾਸੀਆਂ ਦੀ ਐਂਟਰੀ ਬੈਨ ਨਹੀਂ ਕਰ ਸਕਦੇ। ਜੇਕਰ ਉਹ ਕੋਈ ਗਲਤੀ ਕਰਦੇ ਨੇ, ਕ੍ਰਾਈਮ ਕਰਦੇ ਨੇ, ਅਪਰਾਧ ਕਰਦੇ ਨੇ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਉਸ ਤੋਂ ਬਾਅਦ ਬਿਆਨ ਵੱਖ-ਵੱਖ ਸੰਸਥਾਵਾਂ ਦੇ ਆਏ ਕਿ ਅਸੀਂ ਰਹਿਣ ਨਹੀਂ ਦਿਆਂਗੇ। ਖਾਲਿਸਤਾਨੀ ਸਮਰਥਕ ਪੰਨੂ ਨੇ ਅਲਟੀਮੇਟਮ ਦਿੱਤਾ ਹੈ 19 ਅਕਤੂਬਰ ਦਾ। ਕਈ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਅਲਟੀਮੇਟਮ ਦਿੱਤੇ ਗਏ ਨੇ 16 ਅਕਤੂਬਰ ਦੇ। ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦਾ ਵੱਡਾ ਬਿਆਨ ਆਇਆ ਹੈ ਪ੍ਰਵਾਸੀਆਂ ਨੂੰ ਲੈ ਕੇ। ਪਹਿਲਾਂ ਗੱਲਬਾਤ ਸੁਣਦੇ ਹਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ।
ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ, ਸਖਤ ਤੋਂ ਸਖਤ ਸਜ਼ਾ ਮਿਲੂਗੀ, ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ। ਜਿਉਂ ਲੱਗੇ ਤੁਹਾਡੇ ਆਪਣੇ ਅੱਜ ਆਏ ਨਹੀਂ ਉਹ। ਉਹ ਕਹਿੰਦੇ ਕੱਢੋ ਇਹਨਾਂ ਨੂੰ। ਯਾਰ, ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ, ਛੱਤੀਸਗੜ੍ਹ, ਮਹਾਰਾਸ਼ਟਰ, ਅਹਿਮਦਾਬਾਦ, ਵੱਡੇ ਵੱਡੇ ਟਰੱਕਾਂ ਦੇ ਬਿਜ਼ਨਸ ਨੇ, ਵੱਡੇ ਵੱਡੇ ਬਿਜ਼ਨਸ ਨੇ, ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਨਾਲ। ਉਹਨਾਂ ਦਾ ਕੀ ਕਰਾਂਗੇ ਫਿਰ? ਉਹਨਾਂ ਟਰੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ। ਹਾਂ, ਕੋਈ ਲਾਅ ਐਂਡ ਆਰਡਰ ਜਾਂ ਕਾਨੂੰਨ ਨੂੰ ਹੱਥ 'ਚ ਲੈਂਦਾ, ਬਿਲਕੁਲ ਨਹੀਂ ਬਖਸ਼ਾਂਗੇ ਅਸੀਂ। ਅਸੀਂ ਨਹੀਂ ਦੇਖਣਾ ਕਿੱਥੋਂ ਦਾ ਹੈ।
ਸੋ ਇਸ ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ, ਤੁਹਾਡਾ ਪ੍ਰਧਾਨ ਜਾ ਕੇ ਬਿਹਾਰ ਚ ਵੋਟਾਂ ਨੇ, ਕਹਿੰਦਾ ਸਾਡਾ ਇਹਨਾਂ ਬਿਨਾਂ ਸਰਦਾ ਹੀ ਨਹੀਂ, ਤੁਸੀਂ ਇੱਕ ਰਾਏ ਤਾਂ ਬਣਾ ਲਓ। ਉਹ ਕਹਿੰਦਾ ਭੇਜੋ। ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ, ਆਪ ਜੀਰੀ ਲਾਊਗਾ ਮੈਂ ਲੈਂਦਾ ਐਤਕੀਂ ਉਹ ਵੜ ਕੇ। ਸੋ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ 'ਚ ਬਹਿ ਕੇ ਕਰ ਦੋ। ਮੈਂ ਕਹਿੰਦਾ, ਮੈਂ ਜੋ ਵੀ ਗਲਤ ਕਰੂਗਾ, ਅਸੀਂ ਲਾਅ ਐਂਡ ਆਰਡਰ 'ਚ ਅੱਜ ਜ਼ਿੰਮੇਦਾਰ, ਲਾਅ ਐਂਡ ਆਰਡਰ ਦੇ ਵਿੱਚ ਜਿਹੜਾ ਉਹ ਕੋਈ ਸ਼ੂਟਰ ਹਰਿਆਣੇ ਤੋਂ ਵੀ ਫੜ ਕੇ ਲਿਆਉਂਦੇ ਜੀ, ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਂਦੇ ਹਾਂ। ਕੋਈ ਅਸੀਂ ਹੁਣ ਅਰਮੀਨੀਆ ਫੜੇ ਜੀ ਬੰਦੇ, UAE ਤੋਂ ਬੰਦੇ ਫੜ ਕੇ ਲੈ ਕੇ ਆਏ ਹਾਂ ਰੈੱਡ ਕਾਰਨਰ ਨੋਟਿਸ ਜਾਰੀ ਕਰਕੇ। ਪੰਜਾਬ ਨੂੰ ਵਰਦਾਨ ਹੈਗਾ, ਪੰਜਾਬ ਦੁਬਾਰੇ ਉੱਠ ਖੜੂਗਾ, ਬਸ਼ਰਤੇ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਆਪਣੇ ਉਹ ਨਾ ਵਿੱਚ ਅੜਿੱਕਾ ਲਾਉਣ। ਪੰਜਾਬ ਹਮੇਸ਼ਾ, ਚਾਹੇ ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ ਦੇਖ ਲਓ, ਜਦੋਂ ਵੀ ਪੰਜਾਬ ਹਾਰਿਆ, ਆਪਣੇ ਬੰਦਿਆਂ ਦੀ ਵਜ੍ਹਾ ਕਰਕੇ ਹਾਰਿਆ। ਵਿੱਚੋਂ ਜਿਹੜੇ ਗੱਦਾਰ ਨਿਕਲਦੇ ਆ, ਵਿੱਚੋਂ ਜਿਹੜਾ ਚਿੱਟਾ ਖੂਨ ਨਿਕਲਦਾ, ਉਹਨਾਂ ਕਰਕੇ ਹਾਰਿਆ। ਅੰਗਰੇਜ਼ਾਂ ਨੇ ਇਹੀ ਕੀਤਾ ਸੀਗਾ। ਮਹਾਰਾਜਾ ਦਲੀਪ ਸਿੰਘ, ਮਹਾਰਾਣੀ ਜਿੰਦਾ ਕਿੱਧਰ ਲੈ ਗਏ ਉਹ?
ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਸਿੱਧੇ ਤੌਰ ਤੇ ਪ੍ਰਵਾਸੀਆਂ ਦੇ ਹੱਕ ਵਿੱਚ ਆਏ ਨੇ। ਉਹਨਾਂ ਕਿਹਾ, ਯੂਪੀ, ਬਿਹਾਰ, ਉੱਤਰਾਖੰਡ, ਮਹਾਰਾਸ਼ਟਰ, ਮੁੰਬਈ ਦੇ ਵਿੱਚ ਪੰਜਾਬੀ ਵਸੇ ਹੋਏ ਨੇ। ਵੱਡੀਆਂ ਵੱਡੀਆਂ ਉਹਨਾਂ ਦੀਆਂ ਟਰਾਂਸਪੋਰਟੇਸ਼ਨ ਕੰਪਨੀਆਂ ਨੇ, ਪੰਜਾਬੀਆਂ ਦੀਆਂ ਯੂਪੀ ਦੇ ਵਿੱਚ ਪੈਲੀਆਂ ਨੇ, ਬਿਹਾਰ ਦੇ ਵਿੱਚ ਪੈਲੀਆਂ ਨੇ, ਬਿਹਾਰ ਦੇ ਵਿੱਚ ਵੱਡੇ ਬਿਜ਼ਨਸ ਚੱਲਦੇ ਨੇ। ਜੇਕਰ ਉਹ ਸਾਡੇ ਟਰੱਕਾਂ ਨੂੰ ਅੱਗ ਲਾਉਣ ਲੱਗ ਪਏ, ਜੇਕਰ ਉਹ ਸਾਡੇ ਟਰੱਕਾਂ ਨੂੰ ਅੱਗ ਲਾਉਣ ਕਿਤੇ, ਫਿਰ ਪੰਜਾਬੀ ਕਿੱਥੇ ਜਾਣਗੇ? ਬਲਦੀ ਉੱਤੇ ਤੇਲ ਪਾਉਣ ਦਾ ਕੰਮ ਨਾ ਕਰੋ। ਚਾਹੇ ਉਹ ਪੰਜਾਬੀ ਕੀ ਅਪਰਾਧ ਨਹੀਂ ਕਰਦੇ? ਕੀ ਇਕੱਲੇ ਬਿਹਾਰ ਵਾਲੇ ਜਾਂ ਯੂਪੀ ਵਾਲੇ ਜਾਂ ਉੱਤਰਾਖੰਡ ਵਾਲੇ ਅਪਰਾਧ ਕਰਦੇ ਨੇ? ਉਹਨਾਂ ਕਿਹਾ, ਸਾਡੀਆਂ ਜਿਹੜੀਆਂ ਪੁਲਿਸ ਡਿਪਾਰਟਮੈਂਟ ਦੀਆਂ ਅਲੱਗ-ਅਲੱਗ ਜਿਹੜੀਆਂ ਕੰਪਨੀਆਂ ਨੇ, ਉਹ ਲਗਾਤਾਰ ਟਾਰਗੇਟ ਕਰ ਰਹੀਆਂ ਨੇ। ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੇ ਕ੍ਰਾਈਮ ਕਰਦੇ ਨੇ, ਜਿਹੜੇ ਅਪਰਾਧ ਕਰਦੇ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਸਿੱਧੇ ਤੌਰ ਤੇ ਪ੍ਰਵਾਸੀਆਂ ਦੇ ਹੱਕ ਵਿੱਚ ਆਏ। ਉਹਨਾਂ ਨੇ ਕਿਹਾ ਕਿ ਰਾਹੁਲ ਗਾਂਧੀ ਹੁਣ ਬਿਹਾਰ ਦੇ ਵਿੱਚ ਵੋਟਾਂ ਮੰਗ ਰਿਹਾ ਹੈ, ਯਾਨੀ ਕਿ ਉੱਥੇ ਉਸ ਨੂੰ ਬਿਹਾਰ ਦੇ ਲੋਕ ਚਾਹੀਦੇ ਨੇ, ਲੇਕਿਨ ਪੰਜਾਬ ਦੇ ਵਿੱਚ ਨਹੀਂ। ਯਾਨੀ ਕਿ ਉਹਨਾਂ ਕਿਹਾ ਕਿ ਅਸੀਂ ਹਰਬੀਰ ਸਿੰਘ ਦੇ ਮਾਤਾ-ਪਿਤਾ ਦੇ ਨਾਲ ਹਾਂ, ਸਖਤ ਤੋਂ ਸਖਤ ਉਹ ਸਜ਼ਾ ਉਸ ਨੂੰ ਦਿੱਤੀ ਜਾਵੇਗੀ, ਕਿਉਂਕਿ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਲੱਖਾ ਸਿਧਾਣਾ ਅਤੇ ਖਾਸ ਕਰਕੇ ਹਰਵੀਰ ਦੇ ਵਕੀਲ ਹੋਣਾਂ ਨੇ ਮੰਗ ਕੀਤੀ ਸੀ ਕਿ ਫਾਂਸੀ ਦੀ ਸਜ਼ਾ ਹੋਵੇ ਉਸ ਪ੍ਰਵਾਸੀ ਦਰਿੰਦੇ ਯਾਦਵ ਨੂੰ। ਪ੍ਰਵਾਸੀਆਂ ਦੇ ਹੱਕ ਵਿੱਚ ਪੰਜਾਬੀ ਬਹੁਤ ਸਾਰੇ ਖੜ ਗਏ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ ਕਿ ਉਹਨਾਂ ਦੇ ਆਧਾਰ ਕਾਰਡ ਕੱਟ ਦਿਓ, ਉਹਨਾਂ ਦਾ ਵੋਟ ਕਾਰਡ ਕੱਟ ਦਿਓ, ਉਹਨਾਂ ਦਾ ਰਾਸ਼ਨ ਕੱਟ ਦਿਓ, ਕੀ ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਇਸ ਤੇ ਸਹਿਮਤ ਹੋਣਗੇ? ਕਿਉਂਕਿ ਪਿੰਡਾਂ ਦੀਆਂ ਪੰਚਾਇਤਾਂ ਕਹਿ ਰਹੀਆਂ ਨੇ ਕਿ ਇਹ ਆਉਣ, ਕੰਮ ਕਰਕੇ ਇਹ ਚਲੇ ਜਾਣ, ਅਸੀਂ ਕਿੰਤੂ ਪਰੰਤੂ ਨਹੀਂ ਕਰਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ। ਜੇਕਰ ਇਹ ਆਉਂਦੇ ਨੇ, ਇੱਥੇ ਇਹਨਾਂ ਦੇ ਆਧਾਰ ਕਾਰਡ ਬਣ ਜਾਂਦੇ ਨੇ, ਇੱਥੇ ਇਹਨਾਂ ਦੇ ਰਾਸ਼ਨ ਕਾਰਡ ਬਣ ਜਾਂਦੇ ਨੇ ਤੇ ਵੋਟ ਕਾਰਡ ਬਣ ਜਾਂਦੇ ਨੇ, ਤੇ ਉਹ ਜਿਹੜਾ ਹੈ ਫਿਰ ਬਾਅਦ ਚ ਸਾਨੂੰ ਤੰਗ ਕਰਦੇ ਨੇ, ਇਹ ਪਿੰਡਾਂ ਵਿੱਚ ਸਰਪੰਚ ਖੜਦੇ ਨੇ।
ਇਸ ਕਰਕੇ ਪਿੰਡਾਂ ਵੱਲੋਂ ਵੱਡੇ ਪੱਧਰ ਤੇ ਮਤੇ ਪਾਏ ਜਾ ਰਹੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ Bhagwant Mann ਪ੍ਰਵਾਸੀਆਂ ਦੇ ਹੱਕ ਵਿੱਚ ਆਏ ਨੇ। ਉਹਨਾਂ ਕਿਹਾ ਕਿ ਸਾਡੇ ਪੰਜਾਬੀ ਵੀ ਭਾਰਤ ਦੀਆਂ ਸਾਰੀਆਂ ਸਟੇਟਾਂ ਦੇ ਵਿੱਚ, ਸਾਰੇ ਰਾਜਾਂ ਦੇ ਵਿੱਚ ਜਾ ਕੇ ਵਸਦੇ ਨੇ, ਉਹਨਾਂ ਦੇ ਵੱਡੇ ਬਿਜ਼ਨਸ ਨੇ। ਜੇਕਰ ਉਹ ਗਲਤੀਆਂ ਕਰਨਗੇ, ਉਹਨਾਂ ਨੂੰ ਸਜ਼ਾ ਮਿਲੇਗੀ। ਜੇਕਰ ਪ੍ਰਵਾਸੀ ਇੱਥੇ ਆ ਕੇ ਗਲਤੀ ਕਰਦਾ ਹੈ ਤਾਂ ਉਸ ਨੂੰ ਸਜ਼ਾ ਮਿਲੇਗੀ। ਇਸ ਕਰਕੇ ਇੱਕ ਦੀ ਗਲਤੀ ਦੇ ਨਾਲ ਅਸੀਂ ਸਾਰੇ ਪ੍ਰਵਾਸੀਆਂ ਨੂੰ ਟਾਰਗੇਟ ਨਹੀਂ ਕਰ ਸਕਦੇ। ਧੰਨਵਾਦ।